पंजाबी आ गया। Diljit की आवाज इतनी मस्त है।
ਪੰਜਾਬੀ ਚ ਬੋਲ ਕੇ ਦੱਸ।
ਪੰਜਾਬੀ ਆ ਗਿਆ।
ਮੇਰੇ ਦਿਲ ਦੇ ਵਿੱਚ Diljit ਦੀ ਆਵਾਜ਼ ਹੈਗੀ ਹੈ, ਕਿਉਂਕਿ ਉਹ ਇਹੋ ਜਿਹਾ ਬੰਦਾ ਹੈਗਾ ਜਿਹਦੇ ਨਾਂ 'ਚ ਪਤਾ ਚੱਲਦਾ ਹੈ ਕਿ ਦਿਲ ਜੀਤ, ਮਤਲਬ ਦਿਲ ਜੀਤ ਲੈਂਦਾ ਜਦੋਂ ਆਵਾਜ਼ ਨਾਲ ਗਾਣਾ ਗਾਉਂਦਾ ਆਪਣਾ।
ਟਿਕਟ ਵਗੈਰਾ ਮਿਲੇ ਨਹੀਂ ਜਾਂ?
ਆਹ ਲਾ ਲਈ ਵੀਰੇ 50,000 ਦੀ।
ਬਾਈ ਨੇ ਬਾਹਰ ਹੀ ਆਪਦੇ ਮਿਹਨਤ ਨਾਲ 50,000 ਦੀ ਟਿਕਟ ਲਾ ਲਈ, ਇਹਦੇ ਵਰਗਾ ਸਵਾਦ ਨਹੀਂ।
ਹਾਂਜੀ ਹਾਂਜੀ ਵੀਰੇ।
ਉੱਥੋਂ ਜਿਹੜਾ ਬੈਂਡ ਮਿਲਦਾ ਨਾ ਬੈਂਡ, ਉਹ ਨਹੀਂ ਮਿਲਿਆ, ਟ੍ਰੈਫਿਕ ਬਹੁਤ ਆ।
ਅੱਛਾ, ਟਿਕਟ ਲੈ ਲਈ?
ਟਿਕਟ ਲੈ ਲਈ, ਬੈਂਡ ਨਹੀਂ ਮਿਲਿਆ ਹੈਗਾ, ਤਾਂ ਬਾਹਰ ਖੜੇ ਆ।
ਅੱਛਾ, ਮਤਲਬ ਉਹ ਬੈਂਡ ਦਾ ਕੀ ਚੱਕਰ ਆ?
ਜਿਹੜਾ ਉਰੇ ਬੈਂਡ ਪਾਉਂਦੇ ਹੁੰਦੇ ਨੇ।
ਲੰਘਣ
ਨਹੀਂ, ਲੰਘਣ ਦਿੰਦੇ ਨਹੀਂ ਕਿ ਅਸੀਂ ਗਏ ਸੀ, ਸਾਨੂੰ ਮੋੜਤਾ ਵਾਪਸ ਉਹਨਾਂ ਨੇ।
Diljit ਦਾ ਸ਼ੋਅ ਦੇਖਣ ਲਈ ਉਹ ਹਰ ਸ਼ਖਸ ਇੱਥੇ ਪਹੁੰਚਿਆ ਜੋ Diljit ਨੂੰ ਚਾਹੁੰਦਾ, ਜੋ Diljit ਨੂੰ ਪਿਆਰ ਕਰਦਾ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਿੰਦਗੀ 'ਚ ਭਾਵੇਂ ਬਚਪਨ ਤੋਂ ਲੈ ਕੇ ਹੁਣ ਤੱਕ ਕੋਈ Diljit ਨੂੰ ਮਿਲਿਆ ਹੋਵੇ ਜਾਂ Diljit ਨਾਲ ਕੋਈ ਸਾਂਝ ਰਹੀ ਹੋਵੇ ਜਾਂ Diljit ਨੇ ਕਦੇ ਕੋਈ ਜਿਹੜੀਆਂ ਇੱਕ ਦੂਸਰੇ ਨਾਲ ਜਿਹੜੀਆਂ ਹੈਗੀਆਂ ਕੋਈ ਗੱਲਾਂ ਸਾਂਝੀਆਂ ਕੀਤੀਆਂ ਹੋਣ। ਤਾਂ ਇੱਕ ਵੀਰ ਸਾਡੇ ਨਾਲ ਇੱਥੇ ਮੌਜੂਦ ਨੇ ਜਿਹੜੇ ਮਲੇਰਕੋਟਲੇ ਤੋਂ ਆਏ ਨੇ ਤੇ ਮਲੇਰਕੋਟਲੇ ਦੇ ਵਿੱਚ ਚਮਕੀਲਾ ਫਿਲਮ ਦਾ ਸ਼ੂਟ ਹੋਇਆ ਸੀ, ਉਦੋਂ ਬਾਈ ਜੀ ਨੂੰ ਮਿਲੇ ਸੀ Diljit। ਤਸਵੀਰਾਂ ਅਸੀਂ ਵੇਖ ਰਹੇ ਸੀ, ਇਹਨਾਂ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਕੀ ਸ਼ੁਭ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਸਾਬੂ ਦੰਦੀਆਂ ਵਾਲਾ ਜੀ, ਹਥਨ ਪਿੰਡ ਆ ਮੇਰਾ, ਮਲੇਰਕੋਟਲੇ ਦੇ ਨਾਲ ਹੀ ਮੇਰਾ ਪਿੰਡ ਆ ਹਥਨ। ਭਾਜੀ ਦੀ ਚਮਕੀਲਾ ਫਿਲਮ ਸ਼ੂਟ ਹੋਈ ਸੀ ਉੱਥੇ। ਬੜਾ ਨਾਈਸ ਪਰਸਨ ਨੇ, ਬਹੁਤ ਗੁੱਡ ਬੰਦੇ ਨੇ, ਬਹੁਤ ਨਾਈਸ ਪਰਸਨ ਨੇ। ਆ ਲਓ ਮੈਂ ਤੁਹਾਨੂੰ
ਤੁਸੀਂ ਅੱਜ ਸ਼ੋਅ, ਪਹਿਲਾਂ ਆਪਾਂ ਸ਼ੋਅ ਦੀ ਗੱਲ ਕਰੀਏ, ਸ਼ੋਅ ਦੇਖਣ ਆਏ ਹੋ, ਟਿਕਟ ਮਿਲ ਗਈ?
ਹਾਂਜੀ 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 ਹਾਂਜੀ, ਆਪਾਂ ਨੂੰ ਟਿਕਟ ਮਿਲੂ ਭਾਜੀ, ਕਿਹਨੂੰ ਮਿਲੂਗੀ? ਆ ਲਓ ਦੇਖੋ ਭਾਜੀ।
ਜੀ ਬਿਲਕੁਲ। ਤਾਂ ਕਿੰਨਾ ਸਮਾਂ ਤੁਸੀਂ ਉੱਥੇ ਰਹੇ?
ਮੈਂ ਭਾਜੀ ਦੇ ਨਾਲ ਪਹਿਲਾਂ ਆਪਣੇ ਪਿੰਡ ਸ਼ੂਟ ਹੋਈ, ਫਿਰ ਆਲੇ ਦੁਆਲੇ ਪਿੰਡਾਂ ਦੇ ਵਿੱਚ ਸ਼ੂਟ ਹੋਈ, ਭਾਜੀ ਦੇ ਨਾਲ ਨਾਲ ਹੀ ਰਹੇ ਆ ਭਾਜੀ ਅਸੀਂ। ਬਹੁਤ ਨਾਈਸ ਪਰਸਨ ਨੇ, ਬਹੁਤ ਯਾਦਾਂ ਜੁੜੀਆਂ ਨੇ ਭਾਜੀ ਨਾਲ।
ਤੁਹਾਡਾ ਉਹਦੇ ਵਿੱਚ ਕਿਰਦਾਰ ਸੀ ਜਾਂ ਵੈਸੇ?
ਨਹੀਂ ਨਹੀਂ ਨਹੀਂ, ਆਪਣਾ ਤਾਂ ਵੈਸੇ ਹੀ ਜੋ ਮੁਹੱਬਤ ਪ੍ਰੇਮ ਸੀ ਭਾਜੀ ਨਾਲ, ਤਾਂ ਕਰਕੇ ਇਹਨਾਂ ਦੇ ਨਾਲ ਜਿਹੜੇ ਰਾਈਟ ਹੈਂਡ ਕੰਗ ਸਾਹਿਬ ਨੇ, ਉਹਨਾਂ ਨਾਲ ਮੇਰਾ ਜ਼ਿਆਦਾ ਪ੍ਰੇਮ ਆ। ਉਹਨਾਂ ਨੇ ਹੀ ਡਿਸਕਸ ਕਰਾਈ ਸੀ ਭਾਜੀ ਨਾਲ। ਬਹੁਤ ਨਾਈਸ ਪਰਸਨ ਨੇ, ਬਹੁਤ ਜ਼ਿਆਦਾ। ਜਦੋਂ ਵੀ ਭਾਜੀ ਸ਼ੂਟ ਤੇ ਆਉਂਦੇ ਸੀ, ਆਪਾਂ ਨੂੰ ਪਹਿਲ ਦੇ ਆਧਾਰ ਤੇ ਮਿਲਦੇ ਸੀ ਭਾਜੀ।
ਉਦੋਂ ਦੀ ਕੋਈ ਚਮਕੀਲਾ ਫਿਲਮ ਵੇਲੇ ਦੀ, ਕਿਉਂਕਿ ਵਰਲਡ ਵਾਈਡ ਉਹ ਵੀ ਫੇਮਸ ਹੋਈ ਹੈ ਚਮਕੀਲਾ ਆਪਣੇ ਆਪ ਦੇ ਵਿੱਚ, ਕਹਿੰਦੇ ਵੀ ਚਮਕੀਲਾ ਫਿਲਮ ਜੋ Diljit ਨੇ ਬਣਾਤੀ, ਸ਼ਾਇਦ ਹੀ ਕੋਈ ਹੋਰ ਬਣਾ ਸਕਦਾ। ਉਸ ਫਿਲਮ ਬਾਰੇ ਕੋਈ ਸਾਨੂੰ ਦੱਸੋ ਯਾਦ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ ਭਾਜੀ, ਬਸ ਉਦੋਂ ਉੱਤੇ ਤਾਂ ਦੁਨੀਆ ਖਤਮ ਆ ਭਾਜੀ। ਬਹੁਤ ਨਾਈਸ ਪਰਸਨ ਨੇ, ਕੱਲਾ ਕੱਲਾ ਜਿਹੜਾ ਇਹਨਾਂ ਨੇ ਅੱਖਾਂ ਦੇ ਸਾਹਮਣੇ ਸਾਡੇ ਭਾਜੀ, ਜਦੋਂ ਫਿਲਮ ਬਣਦੀ ਆ ਨਾ ਭਾਜੀ, ਉਦੋਂ ਪਤਾ ਲੱਗਦਾ ਵੀ ਬੰਦੇ ਦੇ ਵਿੱਚ ਕਿੰਨਾ ਟੈਲੈਂਟ ਆ ਭਾਜੀ। ਬਹੁਤ ਜ਼ਿਆਦਾ ਮਿਹਨਤ, ਬਹੁਤ ਮਿਹਨਤਕਸ਼ ਨੇ ਭਾਜੀ, ਬਹੁਤ ਜ਼ਿਆਦਾ ਮਿਹਨਤ ਕਰੀ ਹੋਈ ਹੈ ਭਾਜੀ ਦੀ। ਹਾਂਜੀ।
ਜੀ, ਤਾਂ ਬਾਕੀ Diljit ਬਹੁਤ ਜੀ, ਬੱਚੇ ਅੱਜ ਮੈਨੂੰ ਲੱਗਦਾ ਚਲਾਨ ਕੱਟਣ ਦਾ ਡਰ ਨਹੀਂ ਹੈ?
ਨਾ ਜੀ ਨਾ, ਕੋਈ ਡਰ ਨਹੀਂ ਹੈ।
ਜੇ ਕੱਟਿਆ ਵੀ ਜਾਊ?
ਇੱਧਰ ਦੇਖੋ।
ਹਾਂ।
Diljit की आवाज इतनी मस्त है।
ਪੰਜਾਬੀ ਚ ਬੋਲ ਕੇ ਦੱਸ।
ਪੰਜਾਬੀ ਆ ਗਿਆ।
ਨਹੀਂ, ਜਿਹੜੀ ਹਾਂ ਗੱਲ ਇਹ ਤੋਂ ਪਹਿਲਾਂ ਕਹੀ ਸੀ।
ਆ।
ਮੈਂ ਦੱਸਦਾ।
ਹਾਂ।
ਮੇਰੇ ਦਿਲ ਦੇ ਵਿੱਚ Diljit ਦੀ ਆਵਾਜ਼ ਹੈਗੀ ਹੈ, ਕਿਉਂਕਿ ਉਹ ਇਹੋ ਜਿਹਾ ਬੰਦਾ ਹੈਗਾ ਜਿਹਦੇ ਨਾਂ 'ਚ ਪਤਾ ਚੱਲਦਾ ਹੈ ਕਿ ਦਿਲ ਜੀਤ, ਮਤਲਬ ਦਿਲ ਜੀਤ ਲੈਂਦਾ ਜਦੋਂ ਆਵਾਜ਼ ਨਾਲ ਗਾਣਾ ਗਾਉਂਦਾ ਆਪਣਾ।
ਜੀ ਹਾਂਜੀ।
ਬੜਾ ਮਸਤ ਗਾਉਂਦਾ ਹੈ ਜੀ, ਏਦਾਂ ਦੀ ਆਵਾਜ਼ ਮੈਂ ਜ਼ਿੰਦਗੀ 'ਚ।
ਪਹਿਲਾਂ ਉਹ ਗੁੱਡੀਆ ਦੀ ਗੱਲ ਸੁਣ ਲਈਏ ਕਿ ਹਾਂ।
ਪੰਜਾਬੀ ਆ ਗਏ ਓਏ।
ਸ਼ੋਅ ਦੀਆਂ ਟਿਕਟਾਂ ਮਿਲ ਗਈਆਂ?
ਹਾਂਜੀ।
ਦੇਖਣਾ ਏ ਉਹ? ਤੇ ਜੇ ਪਾਪਾ ਦਾ ਚਲਾਨ ਕੱਟਿਆ ਜਾਂਦਾ, ਤੁਸੀਂ ਚਾਰ ਜਣੇ ਬੈਠੇ ਹੋ ਬਾਈਕ ਤੇ, ਕੀ ਅੱਜ ਤਾਂ ਕੱਟਿਆ ਜਾਊਗਾ, ਮਾਫ ਆ?
ਹਾਂਜੀ ਹਾਂਜੀ।
ਪੈਸੇ ਪੂਸੇ ਬਾਰੇ ਵੀ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ।
ਠੀਕ ਹੈ।
ਪੈਸਿਆਂ ਦੀ ਪਰਵਾਹ, ਪੈਸਿਆਂ ਦੀ ਪਰਵਾਹ ਉਹ ਕਰਦਾ ਜਿਹਨੂੰ ਪੈਸਿਆਂ ਦੀ ਟੈਨਸ਼ਨ ਹੁੰਦੀ ਹੈ। ਅਸੀਂ ਪੰਜਾਬੀ ਆ, ਪੰਜਾਬੀਆਂ ਨੂੰ ਪੈਸਿਆਂ ਦੀ ਪਰਵਾਹ ਨਹੀਂ।
ਅੱਛਾ, ਕਿੱਥੋਂ ਆਏ ਹੋ? ਲੋਕਲ ਹੀ ਹੋ?
ਇੱਧਰ।
ਹਾਂਜੀ, ਇੱਧਰੋਂ ਹੀ ਗਿੱਲ ਰੋਡ ਇੱਧਰ।
ਅੱਛਾ, ਹੋਰ Diljit ਦਾ ਕੀ ਚੰਗਾ ਲੱਗਦਾ?
Diljit.
Diljit ਦੀ ਐਕਟਿੰਗ ਉਹ ਬੜੀ ਅੱਛੀ ਕਰਦਾ ਹੈ, ਗਾਣਾ ਬੜਾ ਗਾਉਂਦਾ ਅੱਛਾ, ਨਾਲੇ ਡਾਂਸ ਵੀ ਭੰਗੜਾ ਬੜਾ ਮਸਤ ਪਾਉਂਦਾ ਹੈ।
ਹਾਂ, ਪੰਜਾਬੀ ਫਿਲਮਾਂ।
ਉਹਦੇ ਗਾਣੇ ਅਸੀਂ ਸਾਰੇ ਸੁਣੇ ਆ, Don, Born to Shine, GOAT, Case, ਬੜੇ ਗਾਣੇ ਸੁਣੇ ਆ।
ਡੌਨ ਗਾਣਾ ਵੀ।
ਨਾਲੇ ਅਸੀਂ ਕਿਹੜਾ ਹਲੇ ਦੋ ਫੈਨ ਹੈਗੇ ਆ, ਮੈਂ 2015 ਇੱਧਰੋਂ ਦੀ ਫੈਨ ਆ।
ਅੱਛਾ, 2015 ਤੋਂ?
ਹਾਂਜੀ।
ਮਤਲਬ ਜਨਮ ਕਦੋਂ ਦਾ?
ਜਨਮ 2012 ਦਾ।
ਅੱਛਾ, 3 ਸਾਲਾਂ ਬਾਅਦ ਹੀ ਫੈਨ ਬਣ ਗਿਆ ਸੀ 12 ਤੋਂ ਬਾਅਦ।
ਨਹੀਂ, ਉਹ ਮੈਂ ਫਿਲਮਾਂ ਦੇਖਦਾ ਸੀਗਾ, ਮਗਰ ਮੈਨੂੰ Diljit ਦਾ ਨਾਮ ਨਹੀਂ ਪਤਾ ਸੀ, ਪਰ ਬੰਦਾ ਮੈਨੂੰ ਸਹੀ ਲੱਗਦਾ ਸੀਗਾ।
2015 ਚ ਕਹਿੰਦਾ ਮੇਰਾ ਜਨਮ ਹੋਇਆ ਤੇ 2012 ਚ ਜਨਮ ਹੋਇਆ, ਕਹਿੰਦਾ 2015 ਤੋਂ ਮੈਂ Diljit ਦਾ ਫੈਨ ਬਣ ਗਿਆ। ਹਾਂ, ਤੁਹਾਡਾ ਜਨਮ ਕਦੋਂ ਹੋਇਆ? ਭੁੱਲ ਗਈ।
ਰੌਲਾ ਪਾ ਦੇ ਤੂੰ, ਰੌਲਾ ਪਾ ਦੇ, ਇੰਜੋਏ ਕਰਨ ਆਏ ਆ, ਰੌਲਾ ਪਾ ਦੇ।
ਇੰਜੋਏ ਕਰਨ ਆਏ ਆ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਫੋਰਥ।
ਫੋਰਥ ਦੇ ਵਿੱਚ। ਅੱਛਾ, Diljit ਦੇ ਕਿਹੜੇ ਕਿਹੜੇ ਗੀਤ ਤੁਹਾਨੂੰ ਪਸੰਦ ਨੇ?
ਸਾਰੇ।
ਅੱਛਾ, ਹੁਣ ਤੁਹਾਡੀਆਂ ਸਹੇਲੀਆਂ ਨੂੰ ਤੁਸੀਂ ਜਾ ਕੇ ਦੱਸੋਗੇ ਵੀ ਅਸੀਂ ਸ਼ੋਅ ਦੇਖਣ ਚੱਲੇ ਆ, ਫਿਰ
ਦੱਸਾਂਗੇ ਹੀ।
ਇੰਜੋਏ ਕਰਨਗੇ ਉਹ ਵੀ, ਹਨਾ? ਦੱਸ ਕੇ ਆਏ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਤਾਂ ਬੱਚਿਆਂ 'ਚ ਕਰੇਜ਼ ਦੇਖੋ, ਬੱਚੇ ਮੰਨਦੇ ਸੱਚੇ, ਐਵੇਂ ਨਹੀਂ ਕਿਹਾ, ਮਸਤ ਨੇ ਬੜੇ।
ਅੱਗੇ ਉਹ ਮੈਂ ਵੀ ਬਹਿਣਾ ਯਾਰ ਆ ਕੇ।
हमको हमको अंदर तक ले जाओ मीडिया वालों के साथ।
ਅੱਛਾ ਚਲੋ,
बोल रहा हम मीडिया वालों के साथ ही है।
ਉਹ ਮੀਡੀਆ ਵਾਲੇ ਨੂੰ ਤਾਂ ਆਪ ਭਰਾਵਾ ਅੰਦਰ ਨਹੀਂ ਜਾਣ ਦਿੱਤਾ, ਸਾਡੇ ਨਾਲ ਤੁਹਾਡਾ ਚਲਾਨ ਨਾ ਕੱਟਿਆ ਜਾਵੇ। ਕਿਵੇਂ ਹੋ ਜਵਾਨੋ? ਬੋਲੋ ਯਾਰ, ਟਿਕਟ ਵਗੈਰਾ ਮਿਲੇ ਕਿ ਮਿਲੇ ਨਹੀਂ?
ਮਿਲੇ ਨਹੀਂ ਯਾਰ ਹਜੇ ਤੱਕ ਤਾਂ।
ਮਿਲੇ ਨਹੀਂ?
ਨਾ।
ਚਲੋ ਇੱਥੋਂ ਵੀ ਮੈਨੂੰ ਲੱਗਦਾ ਕੁਛ ਨਾ ਕੁਛ ਪੈ ਜੂ ਮਿਹਨਤ ਪੱਲੇ।
ਪਊਗੀ ਪਊਗੀ।
ਹਾਂ, ਪਊਗੀ ਨਾ।
ਹਾਂਜੀ, ਅਸੀਂ ਜਗਰਾਉਂ ਤੋਂ।
ਕਿੱਥੋਂ ਆਏ ਹੋ ਜੀ?
ਹਾਂਜੀ।
ਕੋਸ਼ਿਸ਼ ਕੀਤੀ ਟਿਕਟ ਲੈਣ ਦੀ?
ਕੀਤੀ ਸੀਗੀ, ਮਿਲੀ ਨਹੀਂ।
ਹਾਂ, ਇੱਥੋਂ ਕੋਈ ਦੇਖਦਾਗਾ ਮਾੜਾ ਮੋਟਾ, ਮੈਂ ਵੀ ਦੇਖਾਂ।
ਦੇਖ ਲਿਓ।
ਇੱਧਰ ਭਾਜੀ ਹੁਣ।
ਵੀਰੇ ਟਿਕਟ ਲੈ ਲਈ ਪਰ ਬੈਂਡ ਨਹੀਂ ਮਿਲਿਆ, ਟ੍ਰੈਫਿਕ ਬਹੁਤ ਆ।
ਹਾਂਜੀ, ਕਿਵੇਂ?
ਉੱਥੋਂ ਬੈਂਡ, ਜਿਹੜਾ ਬੈਂਡ ਮਿਲਦਾ ਨਾ ਬੈਂਡ, ਉਹ ਨਹੀਂ ਮਿਲਿਆ, ਟ੍ਰੈਫਿਕ ਬਹੁਤ ਆ।
ਹਾਂ ਹਾਂ। ਅੱਛਾ, ਟਿਕਟ ਲੈ ਲਈ।
ਟਿਕਟ ਲੈ ਲਈ, ਬੈਂਡ ਨਹੀਂ ਮਿਲਿਆ ਹੈਗਾ, ਤਾਂ ਬਾਹਰ ਖੜੇ ਆ ਯਾਰ।
ਅੱਛਾ, ਮਤਲਬ ਉਹ ਬੈਂਡ ਦਾ ਕੀ ਚੱਕਰ ਆ?
ਜਿਹੜਾ ਉਰੇ ਬੈਂਡ ਪਾਉਂਦੇ ਹੁੰਦੇ ਨੇ ਸਕੈਨ ਨਹੀਂ ਲੰਘਣ ਦਿੰਦੇ ਨਹੀਂ ਕਿ ਅਸੀਂ ਗਏ ਸੀ, ਸਾਨੂੰ ਮੋੜਤਾ ਵਾਪਸ ਉਹਨਾਂ ਨੇ।
ਉਹ ਤੋਂ ਬਿਨਾਂ ਲੰਘਣ ਨਹੀਂ ਦਿੰਦੇ? ਤੇ ਫਿਰ ਟਿਕਟ ਕਿਹੜੀ ਹੈਗੀ?
ਉਹ ਸੀਗੀ ਉਹ ਜਿਹੜੀ 4000 ਕੁਛ ਰੁਪਏ ਦੀ ਆਉਂਦੀ ਆ, ਉਹ ਲੈਤੀ, ਕਹਿੰਦੇ ਬੈਂਡ ਲੈ ਕੇ ਆਓ, ਤੇ ਇੱਧਰ ਸੀਗਾ ਟ੍ਰੈਫਿਕ ਬਹੁਤ ਜ਼ਿਆਦਾ, ਅਸੀਂ ਵਾਪਸ ਮੁੜੇ ਆ ਭਰਾਵਾ, ਕੀ ਕਰੀਏ ਹੁਣ।
ਅੱਛਾ, ਤੇ ਜਿਹੜੇ ਬੰਦੇ ਤੋਂ ਟਿਕਟ ਤੁਸੀਂ ਲਈ ਸੀ, ਉਹਨੂੰ ਕਿਹਾ ਨਹੀਂ ਕਿ ਵੀ ਸਾਨੂੰ ਬੈਂਡ ਵੀ ਦਿਓ?
ਜਮੈਟੋ ਨੂੰ ਕੌਣ ਕਵੇ ਜਾ ਕੇ?
ਕਸ ਤੋਂ?
ਜਮੈਟੋ ਲੈਤੀ ਆ।
ਜੋਮੈਟੋ ਤੋਂ ਲਈ ਆ?
ਹਾਂ, ਉਹਨੂੰ ਕਿਹਨੂੰ ਕਹੀਏ ਜਾ ਕੇ,
ਅੱਛਾ,
ਕਿਹਨੂੰ ਕਹੀਏ ਜਾ ਕੇ?
ਆਨਲਾਈਨ ਖਰੀਦੀ ਮਤਲਬ।
ਆਨਲਾਈਨ ਖਰੀਦੀ ਆ।
ਹਾਂ
ਫਿਰ ਬੈਂਡ ਮਿਲਦਾ ਉੱਥੋਂ ਆਪਣਾ ਗ੍ਰਾਂਡ ਸਟੇਡੀਅਮ ਤੋਂ, ਅਸੀਂ ਚਲੇ ਗਏ ਉੱਥੇ, ਫਿਰ ਟ੍ਰੈਫਿਕ ਬਹੁਤ ਸੀਗੀ, ਜਗ੍ਹਾ ਨਹੀਂ ਮਿਲੀ ਹੈਗੀ, ਮੁੜਿਆ ਭਰਾਵਾ।
ਹਾਂ ਹਾਂ,
ਕੀ ਕਰੀ ਹੁਣ, ਕਰ ਕੋਈ ਹੱਲ ਬਾੜ ਦੇ ਅੰਦਰ।
ਨਹੀਂ ਅਸੀਂ ਤਾਂ ਬਾਹਰ ਫਿਰਦੇ ਆ। ਨਹੀਂ, ਤੁਸੀਂ ਉਹ ਜਿਹੜੇ ਮੁੰਡੇ ਖੜੇ ਆ ਉੱਥੇ ਸਿਕਿਉਰਿਟੀ ਤੇ, ਉਹਨਾਂ ਨੂੰ ਕਹਿ ਨਹੀਂ, ਕੀ ਕਹਿੰਦੇ?
ਉਹਨੂੰ ਕਿਹਾ ਸੀਗਾ, ਉਹ ਕਹਿੰਦੇ ਭਰਾਵਾ ਬੈਂਡ ਲੈ ਕੇ ਆਓ ਜਾ ਕੇ।
ਇਹ ਤਾਂ ਫਿਰ ਇੱਕ ਤਰ੍ਹਾਂ ਦਾ ਇਹ ਸਮਝ ਲਓ ਕਿ ਫਰਾਡ ਹੀ ਹੋ ਗਿਆ ਤੁਹਾਡੇ ਨਾਲ।
ਨਹੀਂ ਚਲੋ ਫਰਾਡ ਤਾਂ ਨਹੀਂ ਕਹਿ ਸਕਦੇ, ਆਪਣਾ ਭਾਈ ਆ ਯਾਰ ਇੱਕਣ ਦਾ, ਇਹ ਤਾਂ ਗਲਤ ਗੱਲ ਹੈ, ਫਰਾਡ ਨਹੀਂ ਕਹਿਣਾ ਹੈਗਾ।
ਨਹੀਂ ਚਲੋ, ਮੈਂ ਇਹ ਨਹੀਂ ਕਹਿੰਦਾ ਵੀ ਇਹਨਾਂ ਨੇ ਕੀਤਾ, ਜੋਮੈਟੋ ਵਾਲਿਆਂ ਨੇ ਜਾਂ ਜਿਹੜੇ ਵੀ ਕੋਈ ਆਨਲਾਈਨ।
ਨਹੀਂ ਜਮੈਟੋ ਵਾਲੇ ਨਹੀਂ ਗਏ, ਗਲਤੀ ਪ੍ਰਸ਼ਾਸਨ ਦੀ ਆ ਜਿਨ੍ਹਾਂ ਨੇ ਉਹ ਬੈਂਡ ਉਰੇ ਰਖਾਉਣੇ ਸੀਗੇ।
ਹੂੰ ਹੂੰ
ਸ਼ੋਅ ਹੋ ਰਹੇ ਆ, ਬੈਂਡ ਉੱਥੇ ਮਿਲਦੇ ਨੇ, ਕਿਉਂ ਜਾਈਏ ਬਾਈ?
ਹੂੰ ਸਹੀ ਆ।
ਠੀਕ ਆ, ਰੋਡ ਸਾਰਾ ਬਲੌਕ ਹੋਇਆ ਪਿਆ, ਠੀਕ ਆ, ਸਾਨੂੰ ਘੰਟਾ ਘੁੰਮ ਕੇ ਆਉਣ ਨੂੰ ਲੱਗ ਗਿਆ, ਕੀ ਕਰੀਏ?
ਹੂੰ ਸਹੀ ਆ, ਸਹੀ ਆ।
ਠੀਕ ਆ, ਚੱਲ ਕੋਈ ਗੱਲ ਨਹੀਂ, ਕੋਈ ਜੁਗਾੜ ਲਾ ਪਏ ਦੇ ਅੰਦਰ ਸਾਨੂੰ।
ਹੂੰ ਅਸੀਂ ਤਾਂ ਬਾਹਰ, ਮੈਂ ਤਾਂ ਆਪ ਇੱਥੋਂ ਦੀ ਦੇਖਣ ਆਇਆ ਸੀ। ਹਾਂਜੀ,
ਭਾਜੀ ਪੁਲ ਤੇ ਹੀ ਭੇਜ ਦਿਓ ਤੁਸੀਂ, ਪੁਲ ਤੱਕ ਹੀ ਇੰਤਜ਼ਾਮ ਕਰਾ ਦਿਓ, ਪੁਲ ਤੇ
ਇਹ ਵੀ ਆਪਣੇ ਐ ਕਰ ਫਿਰ,
ਪੁਲ ਤੇ
ਚੱਲ ਜਾਂਗੇ।
ਇੱਕ ਕੰਮ ਕਰ, ਇੱਕ ਕੰਮ ਕਰ,
ਭਰਾਵਾ ਅਸੀਂ
ਇੱਕ ਕੰਮ ਪੁਲ ਤੇ ਭੇਜ ਦਿਓ।
ਇੱਕ ਮੇਰਾ ਵੀਰ ਇੱਕ ਕੰਮ ਕਰ, ਉੱਥੇ ਕਢਵਾ ਦੇ।
ਹਾਂ, ਤੁਸੀਂ ਨਾ ਅਸੀਂ ਤੁਹਾਡੇ ਨਾਲ, ਤੁਸੀਂ ਅੱਗੇ ਅੱਗੇ ਹੀ ਪਿੱਛੇ ਪਿੱਛੇ ਸਾਰਾ ਬੰਦਾ
ਆਪਾਂ
ਹਾਂ, ਤੂੰ ਅੱਗੇ ਅੱਗੇ, ਅਸੀਂ ਪਿੱਛੇ ਪਿੱਛੇ ਚੱਲ।
ਲੈ ਆਉਂਦੇ ਅਸੀਂ।
ਲਓ ਜੀ ਵੀਰ ਦਰਸ਼ਕਾਂ ਨੇ ਮੇਰੇ ਨਾਲ ਗੰਢ ਧੁੱਪ ਕਰ ਲਈ ਆ।
ਪੁਲਿਸ ਮੁਲਾਜ਼ਮ
ਹੁਣ ਇਹ ਤੋਂ ਬਾਅਦ ਅਸੀਂ ਕੋਸ਼ਿਸ਼ ਕਰਕੇ ਦੇਖਦੇ ਹਾਂ, ਜੇ ਪੁਲ ਤੇ ਸਾਨੂੰ ਖੜਨ ਦੇਤਾ ਤਾਂ ਆਪਾਂ ਖੜ ਜਾਂਗੇ।
ਜੇ ਭਰਾਵਾ ਤੈਨੂੰ ਨਹੀਂ ਦਿੱਤਾ ਖੜ, ਅਸੀਂ ਕੋਈ ਚੀਜ਼ ਆ।
ਅੱਗੇ ਚੱਲੋ ਭਾਜੀ, ਪਿੱਛੇ ਬੰਦੇ ਆ ਜਾਣੇ ਆ। ਤੁਸੀਂ ਅੱਗੇ ਅੱਗੇ ਚੱਲੋ ਬਸ, ਪਿੱਛੇ ਕਰਾਊਡ ਆਪੇ ਆ ਜਾਣਾ ਭਾਜੀ, ਅਸੀਂ ਆਪੇ ਆ ਜਾਂਗੇ।
ਚੱਲ ਅੱਗੇ ਅੱਗੇ ਫਿਰ ਇਨਕਲਾਬ ਜਿੰਦਾਬਾਦ, ਚੱਲ ਚਲੀਏ।
ਦੇਖੀ ਇੱਥੇ ਲਾਠੀ ਚਾਰਜ ਹੁੰਦੇ ਪਤਾ ਨਹੀਂ ਲੱਗਦਾ,
ਚਲੋ
ਓਏ ਭਰਾਵਾ ਤੂੰ ਤਾਂ ਸਾਡੇ ਮੂਹਰੇ ਆ।
ਭਾਜੀ।
ਕਿਉਂਕਿ ਪੁਲਿਸ ਮਹਿਕਮਾ ਜਿਹੜਾ ਹੈਗਾ ਬਹੁਤ ਸਵੇਰ ਦਾ ਅੱਕਿਆ ਪੈ ਗਿਆ ਟ੍ਰੈਫਿਕ ਤੋਂ।
ਭਾਜੀ ਉਹ ਸਵੇਰ ਦੇ ਖੜੇ ਆ ਤਾਂ ਅੱਕੇ ਆ ਨਾ, ਅਸੀਂ ਤਾਂ ਹੁਣ ਆਏ, ਅਸੀਂ ਕਿੱਥੇ ਥੱਕਣਾ ਜੇ।
ਚਲੋ ਆਪਾਂ ਗੱਲ ਕਰ ਲਈਏ ਥੋੜਾ। ਤੇ ਹੋਰ ਕਿਵੇਂ, ਮਾੜੀ ਮੋਟੀ ਕੋਈ ਝਾਤੀ ਵੱਜੀ ਇੱਧਰ?
ਵੱਜੀ ਹੋਈ ਹੈ ਜੀ, ਉਹ ਦਿਖੀ ਜਾਂਦਾ।
ਹਾਂ, ਸੋ ਹਾਸੇ ਮਜ਼ਾਕ ਦੇ ਵਿੱਚ ਵੀਰਾਂ ਨਾਲ ਗੱਲਬਾਤ ਹੋਈ। ਚਲੋ ਉਹਨਾਂ ਨੇ ਆਪਣੀ ਸਮੱਸਿਆ ਦੱਸੀ ਕਿ ਅਸੀਂ ਟਿਕਟ ਤਾਂ ਖਰੀਦੀ ਪਰ ਉਹ ਗੁੱਟ ਤੇ ਬੰਨ੍ਹਣ ਵਾਲਾ ਬੈਂਡ ਨਹੀਂ ਮਿਲਿਆ, ਜਿਹਦਾ ਕਰਕੇ ਸਮਝ ਲਓ ਕਿ ਇੱਕ ਤਰ੍ਹਾਂ ਦਾ ਉਹਨਾਂ ਨਾਲ ਫਰਾਡ ਹੀ ਹੋ ਗਿਆ। ਪ੍ਰਸ਼ਾਸਨ ਤੇ ਕਹਿ ਰਹੇ ਸੀਗੇ ਕਿ ਪ੍ਰਸ਼ਾਸਨ ਦੀ ਗਲਤ ਗੱਲ ਆ ਵੀ ਉਹਨਾਂ ਨੂੰ ਚਾਹੀਦਾ ਸੀ ਵੀ ਟਿਕਟਾਂ ਤੇ ਬੈਂਡ ਇੱਕ ਜਗ੍ਹਾ ਤੇ ਮਿਲਦੇ ਆ। ਭਰਾ ਦੇਸੀ ਜੁਗਾੜ ਕਰ ਰਹੇ, ਪਿੰਡਾਂ ਵਾਲੇ ਸਾਡੇ ਵੀਰ ਐ ਮਿਹਨਤੀ ਹੁੰਦੇ ਨੇ, ਕਰ ਲੈਂਦੇ ਨੇ ਹੱਲ। ਕਿੱਥੋਂ ਆਏ ਹੋ ਬਾਈ ਜੀ?
ਇੱਥੇ ਲੁਧਿਆਣੇ ਤੋਂ ਹੀ ਆ ਆਪਾਂ, ਆਤਮ ਨਗਰ।
ਲੁਧਿਆਣੇ ਤੋਂ ਹੀ ਹੋ ਤੁਸੀਂ?
ਮੇਰਾ ਥਰੀਕੇ ਪਿੰਡ ਆ ਵੀਰੇ, ਦੇਵ ਥਰੀਕੇ ਪਿੰਡ।
ਥਰੀਕੇ ਦੇਵ ਵਾਲਾ ਪਿੰਡ, ਠੀਕ ਹੈ।
ਹਾਂਜੀ,
ਤੇ ਟਿਕਟ ਵਗੈਰਾ ਮਿਲੇ ਨਹੀਂ ਜਾਂ?
ਆ ਲਾ ਲਈ ਵੀਰੇ 50,000 ਦੀ।
ਬਾਈ ਨੇ ਬਾਹਰ ਹੀ ਆਪਦੇ ਮਿਹਨਤ ਨਾਲ 50,000 ਦੀ ਟਿਕਟ ਲਾ ਲਈ, ਇਹਦੇ ਵਰਗਾ ਸਵਾਦ ਨਹੀਂ, ਠੀਕ ਹੈ ਨਾ?
ਹਾਂਜੀ ਹਾਂਜੀ ਵੀਰੇ, ਨਾ
ਤਾਂ ਹੀ ਕਹਿੰਦੇ ਆ ਪੰਜਾਬੀ ਪਿੰਡਾਂ ਵਾਲੇ ਜਗਾੜੀ ਬਹੁਤ ਹੁੰਦੇ ਆ, ਹਨਾ?
ਹਾਂ ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਹਾਂ,
ਪਤਾ ਕੀ ਗੱਲ ਆ, ਦੇਖਣਾ ਹੀ ਆ, ਚਾਹੇ ਅੰਦਰ ਜਾ ਕੇ ਦੇਖ ਲਈਏ ਚਾਹੇ ਇੱਥੇ ਦੇਖ ਲਈਏ।
ਸਹੀ ਆ,
50,000 ਅੰਦਰ ਲਾਉਣੀ ਅਸੀਂ ਬਾਹਰ ਲਾ ਲਿਆ, ਠੀਕ ਆ ਨਾ।
ਸਹੀ ਆ। Diljit ਦੇ ਸ਼ੋਅ ਨੂੰ ਲੈ ਕੇ ਕਰੇਜ਼ ਮੈਂ ਦੇਖ ਰਿਹਾ ਕਿੰਨਾ ਜ਼ਿਆਦਾ ਹੈਗਾ, ਬਹੁਤ ਲੋਕ ਹਲੇ ਬਾਹਰ ਖੜੇ ਆ, ਬਹੁਤ ਗੱਲਾਂ ਸਾਂਝੀਆਂ ਕਰ ਰਹੇ ਆ, ਬਹੁਤ ਪ੍ਰਾਊਡ ਕਰ ਰਹੇ ਆ Diljit ਨੂੰ ਲੈ ਕੇ।
ਹਾਂਜੀ ਹਾਂਜੀ,
ਕੋਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਦੇਖੋ ਜੀ, ਅਸੀਂ ਤਾਂ ਆਪ ਜਿਵੇਂ ਆਮ ਲੋਕ ਮਹਿਸੂਸ ਕਰਦਾ ਉੱਦਾਂ ਮਹਿਸੂਸ ਕਰਦਾ, ਬਟ ਇਹ ਆ ਨਾ ਬੰਦਾ ਬਹੁਤ ਦਿਲੋਂ ਨਾਈਸ ਆ, ਠੀਕ ਆ ਨਾ।
ਹੂੰ ਹੂੰ
ਹਰ ਇੱਕ ਗਰੀਬ ਬੰਦੇ ਦੀ ਮਦਦ ਕਰਦਾ ਵਾ, ਕੋਈ ਵੀ ਹੋਵੇ ਚਾਹੇ। ਹੁਣ ਜਿੱਦਾਂ ਅੱਜ ਸੁਪਨਿਆਂ ਦੇ ਘਰ ਜਾ ਕੇ ਆਇਆ, ਠੀਕ ਆ।
ਹੂੰ ਸਹੀ ਹੈ।
ਜੇ ਕੋਈ ਹੋਰ ਸੈਲੀਬ੍ਰਿਟੀ ਆਉਂਦਾ, ਕੋਈ ਆਉਂਦਾ, ਕੋਈ ਜਾਂਦਾ ਇੱਦਾਂ, ਪਰ ਕੋਈ ਨਹੀਂ ਆਉਂਦਾ।
ਹੂੰ
ਪਰ ਉਹ ਦਿਲੋਂ ਜੁੜਿਆ ਹੋਇਆ ਸਾਰਿਆਂ ਨਾਲ, ਇਸ ਕਰਕੇ ਉਹ ਸਭ ਤੋਂ ਚੰਗਾ ਬੰਦਾ।
ਹੂੰ ਹੂੰ
ਠੀਕ ਆ, ਇੰਡਸਟਰੀ 'ਚ ਆਪਣੇ ਬਹੁਤ ਕਲਾਕਾਰ ਆਉਂਦੇ ਆ, ਆਪਾਂ ਦੇਖਦੇ ਆ, ਬਟ ਇਹ ਆ ਕੋਈ ਇਦਾਂ ਦਾ ਕਲਾਕਾਰ ਨਹੀਂ ਆਪਾਂ ਦੇਖਿਆ ਅੱਜ ਤੱਕ।
ਸਹੀ ਹੈ। ਸਭ ਤੋਂ ਵੱਡੀ ਗੱਲ ਤਾਂ ਪੰਜਾਬੀ ਨੂੰ, ਪੱਗ ਨੂੰ ਬਹੁਤ ਪ੍ਰਮੋਟ ਕੀਤਾ ਵਰਲਡ ਲੈਵਲ ਤੇ, ਹੈਨਾ?
ਹਾਂ, ਪ੍ਰਮੋਟ ਕਰਦੇ ਵੀਰੇ। ਹਾਂ, ਕਿਉਂ ਅੱਜ ਕੱਲ੍ਹ ਦੂਸਰੇ ਬੰਦੇ ਹੋਏ ਆ, ਕਲਾਕਾਰ ਹੋਏ ਆ, ਬਟ ਉਹ ਇੰਨੇ ਨਾ ਪੰਜਾਬੀ ਨੂੰ ਇੰਨਾ ਉੱਪਰ ਨਹੀਂ ਲੈ ਕੇ ਜਾਂਦੇ ਜਿੰਨੇ ਇਹ ਲੈ ਕੇ ਗਏ ਨੇ। ਜਿੱਦਾਂ ਇੱਕ ਸਿੱਧੂ ਮੂਸੇਵਾਲਾ ਸੀਗਾ, ਠੀਕ ਆ, ਉਹ ਵੀ ਇਹ ਪੰਜਾਬੀ ਨੂੰ ਪ੍ਰਮੋਟ ਪੂਰਾ ਕਰਦੇ ਗਏ।
ਸਹੀ ਹੈ।
ਦੂਸਰੇ ਨੰਬਰ 'ਤੇ ਹੁਣ Diljit ਆ, ਤੇ ਦੇਖੋ Diljit ਪ੍ਰਮੋਟ ਕਰਦਾ ਪੰਜਾਬੀਆਂ ਨੂੰ। ਇਸ ਕਰਕੇ ਜਿਹੜੀ ਆ ਸਰਕਾਰਾਂ ਨੇ ਨਾ, ਸਰਕਾਰਾਂ ਵੀ ਇਹਨਾਂ ਦੇ ਮਗਰ ਪਈਆਂ ਹੋਈਆਂ ਨੇ ਵੀ ਕਿਤੇ ਇਹ ਸਿੱਧੂ ਮੂਸੇਵਾਲੇ ਵਾਂਗੂ ਹੋਰ ਚੜ੍ਹਾਈ ਨਾ ਕਰ ਜਾਵੇ।
ਹਾਂ, ਕਿਹੜੀ ਗੱਲ ਤੋਂ ਲੱਗਦਾ?
ਇੱਕ ਸਰਦਾਰ ਤੇ ਦੂਜਾ ਸਰਦਾਰ, ਬਸ ਇਹੀ ਗੱਲ ਆ। ਪਤਾ ਕੀ ਗੱਲ ਆ ਜੀ, ਅੱਜ ਕੱਲ੍ਹ ਦੀ ਯੂਥ ਆ ਨਾ ਜਿਹੜੀ, ਉਹ ਜ਼ਿਆਦਾਤਰ ਤਾਂ ਫਿਲਮੀ ਸਟਾਰਾਂ ਵੱਲ ਜ਼ਿਆਦਾ ਜਾਂਦੀ ਆ, ਠੀਕ ਆ, ਤੇ ਉਹ ਜਿਹੜੇ ਗਰਾਊਂਡ ਲੈਵਲ 'ਤੇ ਹੁੰਦੇ ਨਾ ਬੰਦੇ, ਉਹਨਾਂ ਨੂੰ ਛੱਡ ਕੇ ਜਾਂਦੇ ਆ। ਬਟ ਇਹ ਆ, ਇਹ ਗਰਾਊਂਡ ਲੈਵਲ ਨਾਲ ਜੁੜਿਆ ਹੋਇਆ ਵਾ। ਗਰਾਊਂਡ ਲੈਵਲ ਨਾਲ ਜੁੜਿਆ ਰਹੂਗਾ ਬੰਦਾ ਤੇ ਸਾਰੇ ਉਹਨੂੰ ਪਿਆਰ ਕਰਨਗੇ। ਤੇ ਜੇ ਮੰਨ ਲਓ ਇਹ ਕਦੇ ਪੈਰ ਨਹੀਂ ਛੱਡਦਾ, ਜਿੱਦਾਂ ਦੂਸਰੇ ਦੇਖੇ ਆਪਾਂ ਨਾ ਬੰਦੇ, ਉਹ ਪੈਰ ਛੱਡ ਜਾਂਦੇ ਆ, ਬਟ ਇਹ ਆਪਣੀ ਜ਼ਮੀਨ ਦੇ ਨਾਲ ਜੁੜਿਆ ਹੋਇਆ ਵਾ। ਇਹ ਪਹਿਲਾਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਦਾ, ਉਸ ਤੋਂ ਬਾਅਦ ਦੂਸਰੀਆਂ ਭਾਸ਼ਾਵਾਂ ਨਾਲ ਕਰਦਾ।
ਜਿਵੇਂ ਚੰਡੀਗੜ੍ਹ ਸ਼ੋਅ ਸੀਗਾ, ਚੰਡੀਗੜ੍ਹ ਸ਼ੋਅ ਤੋਂ ਪਹਿਲਾਂ ਤਾਂ ਕਾਫੀ ਕੁਛ ਐਡਵਾਈਜ਼ਰੀ ਜਾਰੀ ਕੀਤੀ ਸੀ, ਆਹ ਗੀਤ ਨਹੀਂ ਗਾਉਣਾ, ਉਹ ਗੀਤ ਨਹੀਂ ਗਾਉਣਾ, ਤੇ ਉਸ ਤੋਂ ਬਾਅਦ ਹਾਲਾਂਕਿ ਇਹਨਾਂ ਨੂੰ ਨੋਟਸ ਵੀ ਨਿਕਲਿਆ ਵੀ ਤੁਸੀਂ ਆਹ ਗੀਤ ਗਾਇਆ, ਹਾਲਾਂਕਿ ਉਹ ਕੁਛ ਗੱਲਾਂ ਵੀ ਕੀਤੀਆਂ ਉਹਨਾਂ ਨੇ, ਹਨਾ?
ਹਾਂਜੀ ਹਾਂਜੀ
ਪਰ ਇਸ ਵਾਰ ਇੱਥੇ ਸ਼ੋਅ ਬਾਰੇ ਨਹੀਂ ਕੋਈ ਐਡਵਾਈਜ਼ਰੀ ਜਾਰੀ ਹੋਈ।
ਹਾਂਜੀ। ਦੇਖੋ, ਇਹ ਆਪਣਾ ਦਾ ਆਪਣਾ ਘਰ ਆ। ਜੇ ਆਪਣੇ ਘਰ ਵਿੱਚ ਇਹੋ ਜਿਹੀਆਂ ਗੱਲਾਂ ਹੋਣਗੀਆਂ, ਫਿਰ ਬੰਦਾ ਕਿੱਥੇ ਜਾਊਗਾ? ਉਹ ਤਾਂ ਚਲੋ ਬਾਹਰਲੇ ਸੂਬੇ, ਹੁਣ ਜਿੱਦਾਂ ਸਰਕਾਰਾਂ ਨੇ, ਉੱਧਰਲੀਆਂ ਸਰਕਾਰਾਂ ਆਪਣੇ ਪੰਜਾਬ ਨੂੰ ਦਬਾਉਣ ਦੀ ਗੱਲ ਕਰਦੀਆਂ, ਬਟ ਇਹ ਆ ਨਾ, ਇਹ ਆਪਣਾ ਪੰਜਾਬ ਆ। ਜੇ ਇੱਥੇ ਆ ਕੇ ਕੋਈ ਇੱਦਾਂ ਗੱਲਬਾਤ ਕਰੂਗਾ, ਅਸੀਂ ਹੋਣ ਹੀ ਨਹੀਂ ਦੇਣੀ। ਕਿਉਂ ਸਾਡਾ ਆਪਣਾ ਇੱਥੇ ਲੁਧਿਆਣੇ ਦਾ ਮੁੰਡਾ ਵਾ, ਠੀਕ ਹੈ ਜੀ।
ਸਹੀ ਹੈ,
ਇਸ ਕਰਕੇ ਜੇ ਇੱਥੇ ਇਹ ਗੱਲ ਹੁੰਦੀ ਆ, ਫਿਰ ਤਾਂ ਸਾਡੇ ਲਈ ਲਾਹਨਤ ਦੀ ਗੱਲਾਂ ਨੇ, ਠੀਕ ਹੈ ਨਾ।
ਸਹੀ ਹੈ,
ਇਸ ਕਰਕੇ ਅਸੀਂ ਇਹੋ ਜਿਹੀ ਗੱਲ ਹੋਣ ਨਹੀਂ ਦੇਣੀ ਤੇ ਨਾ ਹੀ ਕਿਸੇ ਨੇ ਕੀਤੀ ਆ।
ਸਹੀ ਹੈ, ਬਿਲਕੁਲ
ਤੁਸੀਂ ਨਿਊਜ਼ 'ਚ ਵੀ ਦੇਖਿਆ ਹੋਣਾ ਕਿਤੇ ਵੀ, ਬਟ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ ਵੀ ਤੁਸੀਂ ਆਹ ਗੀਤ ਗਾਉਣਾ, ਆਹ ਗੀਤ ਨਹੀਂ ਗਾਉਣਾ, ਠੀਕ ਨੇ।
ਸਹੀ ਹੈ। ਮੈਡਮ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਲੁਧਿਆਣੇ ਤੋਂ।
ਲੁਧਿਆਣੇ ਤੋਂ। ਨਾਲ ਕੌਣ, ਭਾਈ ਸਾਹਿਬ ਨੇ? ਤੁਸੀਂ ਵੀ ਇੱਟਾਂ ਚਿਣੀ ਆਉਂਦੇ ਸੀਗੇ, ਅੱਜ ਸੋਚਦੇ ਹੋਵੋਗੇ ਜੇ 2-4 ਇੰਚ ਹੋਰ ਕੱਦ ਹੁੰਦਾ ਮੈਨੂੰ ਇੱਟਾਂ ਜ਼ਿਆਦਾ ਨਾ ਰੱਖਣੀਆਂ ਪੈਂਦੀਆਂ ਨਾ।
ਸਹੀ ਗੱਲ ਆ, ਸਹੀ ਗੱਲ ਆ। ਹੁਣ ਕੱਦ ਛੋਟਾ, ਹੁਣ ਕੀ ਕਰ ਸਕਦੇ ਆ, ਦੇਖਣਾ ਤਾਂ ਹੈ ਹੀ ਹੈ, ਇੰਨੀ ਦੂਰ ਤੋਂ ਆਏ ਆ ਤਾਂ ਦੇਖਣਾ ਤਾਂ ਹੈ ਹੀ ਹੈ।
ਬਿਲਕੁਲ ਬਿਲਕੁਲ। ਅੱਛਾ, Diljit ਨੂੰ ਲੈ ਕੇ ਕਰੇਜ਼ ਦੀ ਗੱਲ ਕਰ ਰਹੇ ਸੀ, ਭਾਈ ਸਾਹਿਬ ਨੇ ਵੀ ਦੱਸਿਆ, ਮਤਲਬ ਟਿਕਟ ਨਹੀਂ ਮਿਲੇ ਕਈਆਂ ਨਾਲ ਕਿਹਾ ਸਾਨੂੰ ਅਸੀਂ ਖਰੀਦੀਆਂ, ਪਰ Diljit ਨੂੰ ਲੈ ਕੇ ਕੋਈ ਖਾਸ ਗੱਲ ਜਿਹੜਾ ਤੁਸੀਂ ਐ ਸੋਚ ਰਹੇ ਹੋ ਵੀ ਭਾਵੇਂ ਇੱਥੋਂ ਹੀ ਖੜ ਕੇ ਅਸੀਂ ਦੇਖ ਲਈਏ ਪਰ ਦੇਖ ਕੇ ਜਾਈਏ?
ਦੇਖ ਕੇ ਤਾਂ ਜਾਣਾ ਹੀ ਹੈ, ਭਾਵੇਂ ਥੋੜਾ ਦਿਖੇ ਭਾਵੇਂ ਜਾਂ ਸੁਣ ਕੇ ਹੀ ਜਾਈਏ, ਜਾਣਾ ਤਾਂ ਹੈ ਹੀ ਹੈ, ਦੇਖ ਕੇ ਹੀ ਜਾਣਾ ਆ।
ਤਾਂ ਤੁਸੀਂ ਦੇਖ ਸਕਦੇ ਹੋ ਦਰਸ਼ਕ ਜਾਂ ਕਹਿ ਦਈਏ Diljit ਨੂੰ ਚਾਹਣ ਵਾਲੇ ਕਿਸ ਤਰੀਕੇ ਨਾਲ ਦੇਸੀ ਕਹਿੰਦੇ 50,000 ਇੱਟਾਂ ਦੀ ਲਾਤਾ ਸੀ ਤਾਂ ਇੱਥੇ।
ਤਾਰਾਂ ਤੂਰਾਂ ਵੱਢ ਦੇਣੀਆਂ, ਪਲਾਸ ਸਾਡੇ ਮੋਟਰਾਂ 'ਚ ਹੀ ਪਏ ਆ, ਬਸ ਤਾਰਾਂ ਤੂਰਾਂ ਵੱਢ ਕੇ ਅਸੀਂ ਟੱਪ ਜਾਣਾ ਵਾ। Diljit ਦੇਖਣਾ ਦੇਖਣਾ ਹੀ ਆ।
ਦੇਖੀ ਭਰਾਵਾ, ਸੁਦੇ ਸਾਡੇ ਤੇ ਪਰਚਾ ਨਾ ਕਰਵਾ ਦੀ, ਪ੍ਰਸ਼ਾਸਨ ਇੱਥੇ ਥਾਂ ਥਾਂ ਫਿਰਦਾ, ਅਗਲਾ ਕਹਿੰਦਾ
ਟਿਕਟਾਂ ਹੀ ਨਹੀਂ ਮਿਲਦੀਆਂ ਯਾਰ ਬਾਈ ਸਾਨੂੰ, ਦੱਸ ਯਾਰ ਅਸੀਂ ਕਦੋਂ ਦੇ ਉਡੀਕਦੇ ਪਏ ਆ।
ਹੁਣ ਤਾਂ ਘੰਟਾ ਰਹਿ ਗਿਆ, ਹੁਣ ਤਾਂ ਟਿਕਟਾਂ ਕਿੱਥੋਂ ਮਿਲਣਗੀਆਂ?
ਘੰਟਾ ਕਹੋ ਬਾ ਕੰਧ ਨੇੜੇ ਹੀ ਆ, ਟੱਪ ਕੇ ਨਿਕਲ ਜਾਣਾ ਬਸ ਅਸੀਂ ਯਾਰ।
ਬਸ ਹਨੇਰਾ ਜਿਹਾ ਹੋਣ ਤੋਂ ਮਾੜਾ ਜਿਹਾ ਪਤਾ ਨਹੀਂ ਲੱਗਣਾ ਕਿੱਥੇ ਚਲੇ ਗਏ। ਬਸ ਅਸੀਂ ਤਾਂ ਸ਼ਕਤੀਮਾਨ ਬਣ ਜਾਣਾ ਅਸੀਂ ਤਾਂ।
ਸ਼ਕਤੀਮਾਨ ਮੈਨੂੰ ਲੱਗਦਾ ਬਣੇ ਹੀ ਪਿਆ ਹਾਲੇ ਤਾਂ।
ਬਸ ਬਣ ਜਾਣਾ, ਬਣ ਜਾਣਾ ਬਾਈ, ਥੋੜਾ ਟਾਈਮ ਹੁਣ ਹਨੇਰਾ ਜਿਹਾ ਹੋਣ
ਨਹੀਂ ਨਹੀਂ, ਮਿਸਟਰ ਇੰਡੀਆ, ਮਿਸਟਰ ਇੰਡੀਆ।
ਜੀ ਜੀ, ਹਾਂਜੀ ਭਾਜੀ, ਤੁਸੀਂ ਕਿੱਥੋਂ ਆਏ ਜੀ?
ਮੈਂ ਫਗਵਾੜਾ ਤੋਂ ਆਇਆ ਜੀ।
ਜੀ, ਫਗਵਾੜਾ ਤੋਂ। ਟਿਕਟ ਮਿਲ ਗਈ?
ਟਿਕਟ ਨਹੀਂ ਮਿਲੀ ਜੀ, ਕਾਫੀ ਦੇਰ ਤੋਂ ਟਰਾਈ ਕਰ ਰਹੇ ਹਾਂ।
ਅੱਛਾ, ਨਾਲ ਫੈਮਿਲੀ ਵੀ ਹੈ? ਮੈਡਮ ਵੀ ਆਏ ਨੇ?
ਹਾਂਜੀ ਹਾਂਜੀ, ਬੱਚੇ ਵੀ ਆਏ ਜੀ।
ਹਾਂਜੀ ਮੈਮ ਜੀ, ਬੱਚੇ ਵੀ ਆਏ ਨੇ। ਪਹਿਲਾਂ ਨਹੀਂ ਐਫਰਟ ਕੀਤਾ ਕੁਛ?
ਪਹਿਲਾਂ 2 ਵਜੇ ਖੁੱਲੀਆਂ ਤੇ 2:10 ਤੇ ਗੁੱਲ, 10 ਮਿੰਟਾਂ 'ਚ ਫੁੱਲ।
ਅੱਛਾ, ਓਕੇ।
ਅਸੀਂ ਤਾਂ 20-20 ਹਜ਼ਾਰ ਰੁਪਇਆ ਵੀ ਲਾ ਕੇ ਤਿਆਰ ਹੈਗੇ ਆ, ਪਰ ਮਿਲਦੀ ਨਹੀਂ ਟਿਕਟ ਬਈ, ਮੁਸ਼ਕਲ ਆ ਬਹੁਤ।
ਅੱਛਾ, Diljit ਨੂੰ ਲੈ ਕੇ ਜਿਵੇਂ ਤੁਸੀਂ ਕਿਹਾ ਵੀ 20-20 ਹਜ਼ਾਰ ਰੁਪਇਆ ਲਾਉਣ ਨੂੰ ਵੀ ਤਿਆਰ ਆ, ਟਿਕਟ ਮਿਲੇ ਸਹੀ, ਇੰਨਾ ਕਰੇਜ ਜਾਂ ਇੰਨੀ ਕਿਉਰਿਓਸਿਟੀ ਕਿਹੜੀ ਗੱਲ ਨੂੰ ਲੈ ਕੇ?
ਮੈਨੂੰ ਨਹੀਂ ਕਿਉਰਿਓਸਿਟੀ, ਮੇਰੇ ਬੱਚਿਆਂ ਨੂੰ ਹੈ ਜੀ।
ਜੀ ਜੀ,
ਯੰਗਸਟਰ ਮੁੰਡੇ ਆ, ਇਹ ਕਹਿੰਦੇ ਵਾਈਬਸ ਹੁੰਦੀਆਂ Diljit ਦੀਆਂ, ਗਾਣੇ ਗੁਣੇ ਵੀ ਵਧੀਆ ਗਾਉਂਦਾ ਮੁੰਡਾ, ਐਕਟਿੰਗ ਵਧੀਆ ਕਰਦਾ, ਵਾਈਬਸ ਆ, ਕਰੇਜ਼ ਮੈਂ ਉਹਨਾਂ ਲਈ ਆ।
ਹਾਂ ਹਾਂ, ਹੂੰ, ਅੱਛਾ, ਤੁਸੀਂ ਬੱਚਿਆਂ ਦੀ ਖੁਸ਼ੀ ਲਈ ਫਿਰ ਤੁਸੀਂ ਆ ਗਏ ਜੀ।
ਬਿਲਕੁਲ ਬਿਲਕੁਲ।
ਤੁਸੀਂ ਵੀ ਮੈਡਮ?
ਆ ਜਾਓ ਯਾਰ ਤੁਸੀਂ।
ਬਸ ਬੱਚਿਆਂ ਦੀ ਖੁਸ਼ੀ ਲਈ।
ਅੱਛਾ, ਤੁਸੀਂ ਸੁਣਦੇ ਹੋ ਵੈਸੇ Diljit ਨੂੰ?
ਹਾਂਜੀ, ਹਾਂਜੀ।
ਜੀ, ਮਤਲਬ ਤੁਸੀਂ ਸੁਣਦੇ ਹੋ?
ਬਿਲਕੁਲ ਸੁਣਦੇ ਜੀ।
ਤੁਸੀਂ ਤਾਂ ਸੁਣਦੇ ਹੋ, ਹੁਣ ਬੱਚਿਆਂ ਨੂੰ ਵੀ ਲੈ ਆਓ ਅੱਗੇ। ਆ ਜਾਓ ਬੇਟਾ।
ਕ੍ਰਿਸ਼ ਲਕਸ਼ ਆ ਜਾਓ, ਕਮ here
ਆਜਾ ਕ੍ਰਿਸ਼, ਆਜਾ।
Krish, come here ਯਾਰ।
ਹੋਰ ਕੋਈ ਗੱਲਬਾਤ Diljit ਬਾਰੇ ਕੁਝ ਤੁਸੀਂ ਸ਼ੇਅਰ ਕਰਨੀ ਚਾਹੁੰਦੇ ਹੋਵੋ?
ਦੇਖੋ ਜੀ, Diljit ਇੱਕ ਪਹਿਲੀ ਗੱਲ ਤਾਂ ਸਿੱਖੀ ਨਾਲ ਜੁੜਿਆ ਬੰਦਾ ਜੀ, ਪੰਜਾਬ ਦਾ ਪੁੱਤ ਆ ਸਾਡਾ, ਠੀਕ ਹੈ, ਸਾਡਾ ਵੀਰ ਆ, ਪਰ ਵਧੀਆ ਇਨਸਾਨ ਆ, ਯਾਨੀ ਕਿ ਡਾਊਨ ਟੂ ਅਰਥ ਆ।
ਹੂੰ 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 ਹੂੰ
ਹਰ ਬੰਦਾ ਕੋਈ ਨਾ ਕੋਈ, ਕੋਈ ਨਾ ਕੋਈ, ਕੋਈ ਨਾ ਕੋਈ ਕੰਸੈਪਟ ਕਰਦਾ ਵਾ, ਬਟ ਇਹਦਾ ਧਰਮ ਨਾਤੇ ਵੀ ਬਹੁਤ ਵਧੀਆ ਚੱਲਦਾ ਪਿਆ ਵਾ, ਠੀਕ ਆ, ਤੇ ਗਾਣੇ ਵੀ ਵਧੀਆ ਤੇ ਫਿਲਮਾਂ ਵੀ ਵਧੀਆ।
ਹੂੰ, ਬਿਲਕੁਲ, ਹੂੰ
ਉੱਦਾਂ ਵੀ ਅਸੀਂ ਪਰਸਨਲੀ ਵੀ ਦੇਖੀਏ ਤਾਂ ਬੰਦਾ ਵਧੀਆ।
ਹੂੰ,
ਕਹਿਣ ਦਾ ਮਤਲਬ ਕਿ ਹਰ ਧਰਮ ਨੂੰ ਨਾਲ ਲੈ ਕੇ ਚੱਲਦਾ ਵਾ। ਹੁਣ ਜਿੱਦਾਂ ਪਿੱਛੇ ਖਾਲਿਸਤਾਨ ਦਾ ਇੱਦਾਂ ਝੰਡਾ ਲਗਾ, ਹੁਣ ਉਹ ਕਹਿੰਦਾ ਮੈਂ ਖਾਲਿਸਤਾਨੀ ਵੀ ਹੈਗਾ, ਮੈਂ ਹਿੰਦੁਸਤਾਨੀ ਵੀ ਹੈਗਾ, ਮੈਂ ਪਾਕਿਸਤਾਨੀ, ਸਾਰਿਆਂ ਦਾ ਸਾਂਝਾ ਵਾ।
ਸਹੀ ਹੈ। ਹੂੰ,
ਕਹਿੰਦੇ ਜਿਹੜਾ ਮੇਰਾ ਚਾਹਵਾਨ ਆ ਮੈਂ ਉਹ ਵਾ।
ਬਾਕੀ ਕਲਾਕਾਰ ਤਾਂ ਜਿਹੜਾ ਹੁੰਦਾ, ਚਾਹੇ ਉਹ ਸਿੰਗਰ ਹੋਵੇ ਚਾਹੇ ਅਦਾਕਾਰ ਹੋਵੇ, ਉਹ ਸਾਰੇ ਧਰਮਾਂ ਦਾ ਹਰ ਉਸ ਦਾ ਸਾਂਝਾ ਹੁੰਦਾ ਹੈਗਾ। ਮੈਡਮ, ਤੁਸੀਂ Diljit ਨੂੰ ਲੈ ਕੇ ਕੋਈ ਖਾਸ ਗੱਲ ਜਿਹਨੂੰ ਜਿਹੜਾ ਤੁਸੀਂ ਇੰਨੇ ਫੈਨ ਹੋ?
ਨਹੀਂ, ਮੇਰੇ ਕੋਲ ਕੋਈ।
ਜੀ ਚਲੋ, ਹੋ ਸਕਦਾ ਮੈਮ ਤਾਂ ਬੱਚੇ ਤਾਂ ਮੇਰੇ ਖਿਆਲ 'ਚ ਸੰਗ ਗਏ ਨੇ।
ਨਹੀਂ ਸੰਗਦੇ ਨਹੀਂ, ਆਜੋ ਯਾਰ।
ਓਕੇ,
ਸ਼ਿਵਾਂ ਤੂੰ ਆਜਾ ਯਾਰ, you are very crazy about Diljit.
ਤੇ ਇਹ ਭਾਜੀ ਫਗਵਾੜੇ ਤੋਂ ਆਏ ਨੇ, ਨਾਲ ਬੱਚੇ ਨੇ ਤੇ ਇੱਥੇ Diljit ਦਾ ਸ਼ੋਅ ਦੇਖਣ ਆਏ, ਪਰ ਚਲੋ ਬੈਡ ਲੱਕ ਕੇ ਇਹਨਾਂ ਨੂੰ ਟਿਕਟਸ ਨਹੀਂ ਮਿਲੇ। ਹੁਣ ਵੀ ਐਫਰਟ ਕਰ ਰਹੇ ਆ ਵੀ ਜੇ ਇੱਥੋਂ ਕੋਸ਼ਿਸ਼ ਵਾਲੇ ਘੰਟਾ ਪਿਆ ਵੀ ਮਿਲ ਜੇ ਤਾਂ ਇਹ ਜੀ ਸਹੀ ਗੱਲ ਹੈ, ਇਹ ਵੀ ਹੋ ਸਕਦਾ, ਕਈ ਵਾਰੀ ਹੋ ਜਾਂਦਾ।
ਨਹੀਂ ਸ਼ਾਇਦ ਆਪ ਹੀ ਬੁਲਾਣਾ ਆ ਜਾਵੇ ਸਾਨੂੰ Diljit ਵੀ ਆਜੋ, ਹੋ ਜਾਂਦਾ ਜੀ।
ਫੈਨਸ ਨੂੰ ਬਹੁਤ ਪਿਆਰ ਕਰਦੇ ਨੇ ਉਹ, ਅਸੀਂ ਦੇਖਿਆ ਫੈਨਸ ਨੂੰ ਬਹੁਤ ਸਾਰੇ ਆਪਣੇ ਉਹ ਗਿਫਟ ਕਰਦੇ ਨੇ ਸਟੇਜ ਤੋਂ, ਫੈਨਸ ਨੂੰ ਉੱਪਰ ਬੁਲਾ ਲੈਂਦੇ ਨੇ, ਤਾਂ ਮਤਲਬ ਹਰ ਇੱਕ ਗੱਲ ਉਹਨਾਂ ਤੱਕ ਪਹੁੰਚਦੀ ਹੈ ਜੋ ਸੋਸ਼ਲ ਮੀਡੀਆ ਦੇ ਜ਼ਰੀਏ ਹੁੰਦੀ ਆ।
ਬਿਲਕੁਲ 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 ਪਹੁੰਚਦੀ ਹੈ, ਬਿਲਕੁਲ ਬਿਲਕੁਲ।
ਤਾਂ
ਹੁਣ ਤੁਸੀਂ ਇਹਨੂੰ ਜੇ ਕਟਿੰਗ ਨਹੀਂ ਕਰੋਗੇ, ਪੂਰੀ ਪਾਉਂਗੇ, ਜੇ ਤੁਹਾਡੀ ਵੀ ਯਾਨੀ ਟੀਵੀ ਚੈਨਲ ਤੇ ਪ੍ਰੋਪਰ ਚੱਲੇਗੀ, ਹੋ ਸਕਦਾ ਅਗਲੀ ਵਾਰ ਸਾਡਾ ਨੰਬਰ ਲਾ ਦੇਵੇ ਅਗਲਾ।
ਪ੍ਰੋਮਿਸ ਭਾਜੀ ਨਹੀਂ, ਬਿਲਕੁਲ ਕੋਈ ਚੱਕਰ ਨਹੀਂ ਹੈ। ਅਸੀਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਕੁਝ ਵੀ ਕੱਟ ਨਾ ਹੋਵੇ, ਅਨਕੱਟ ਇਦਾਂ ਹੀ ਚੱਲੇ। ਜਿਹੜਾ ਈਵਨ ਕਿ ਜਿਹੜਾ 1-2 ਮਿੰਟ ਦਾ ਵਿੱਚ ਗੈਪ ਆਇਆ ਸੀ ਬੱਚਿਆਂ ਵਾਲਾ, ਉਹ ਵੀ ਨਹੀਂ ਅਸੀਂ ਕੱਟ ਕਰਾਂਗੇ ਜੀ।
ਚਲੋ, thank you ਜੀ, thank you ਜੀ।
ਤਾਂ ਦਰਸ਼ਕ ਵੱਡੀ ਗਿਣਤੀ ਦੇ ਵਿੱਚ ਆਏ ਨੇ, ਆਪੋ ਆਪਣਾ ਐਫਰਟ ਕਰ ਰਹੇ ਨੇ। ਤਾਂ ਉਹ ਦੂਰ ਤੱਕ ਦੇਖੋ, ਜਿੱਥੋਂ ਤੱਕ ਕੰਧ ਆ ਉੱਥੋਂ ਤੱਕ ਸਾਰਿਆਂ ਨੂੰ ਇਹ ਹੈ ਵੀ ਆਪਾਂ ਇੱਟਾਂ ਚਿਣ ਕੇ ਆਪਦਾ ਕਿਵੇਂ ਨਾ ਕਿਵੇਂ ਥੋੜੀ ਬਹੁਤੀ ਹਾਈਟ ਵਧਾ ਕੇ ਤੇ ਆਪਾਂ ਦੇਖਣ ਦੀ ਕੋਸ਼ਿਸ਼ ਕਰੀਏ, ਭਾਵੇਂ ਇੱਕ ਝਲਕ ਦਿਖ ਜੇ। ਸੋ ਇਹ ਤਸਵੀਰਾਂ ਨੇ ਲੁਧਿਆਣੇ ਦੀਆਂ, ਖੇਤੀਬਾੜੀ ਯੂਨੀਵਰਸਿਟੀ ਦੀ ਇੱਕ ਕੰਧ ਤੇ ਉਧਰ ਫੁੱਟਬਾਲ ਗਰਾਊਂਡ ਦੇ ਵਿੱਚ ਦਿਲਜੀਤ ਦਾ ਸ਼ੋਅ ਆ। ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ, ਮੈਂ ਹਰਜਿੰਦਰ ਸਿੱਧੂ।